ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਕਾਲੀ ਵੇਈ ਕੰਢੇ ਸਥਿਤ ਨਿਰਮਲ ਕੁਟਿਆ ਵਿਖੇ ਕਿਸਾਨਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਦੌਰਾਨ ਕਿਸਾਨਾਂ ਦੇ ਵੱਲੋਂ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਘਿਰਾਓ ਵੀ ਕੀਤਾ ਹੈ। ਇਸ ਦੌਰਾਨ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਨੇ ਕਿਹਾ ਹੈ ਕਿ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਦਾ ਦਰਵਾਜ਼ਾ ਲਗਾਤਾਰ ਖਟਕਦੇ ਆ ਰਹੇ ਨੇ। ਇਸ ਗੱਲ ਤੇ ਸਰਕਾਰ ਉੱਤੇ ਕੋਈ ਵੀ ਅਸਰ ਦੇਖਣ ਨੂੰ ਨਹੀਂ ਮਿਲਿਆ, ਜਿਸ ਦੇ ਕਾਰਨ ਮਜਬੂਰ ਉਹਨਾਂ ਨੂੰ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦਾ ਘਿਰਾਓ ਕਰਨਾ ਪਿਆ। ਕਿਸਾਨਾਂ ਨੇ ਕਿਹਾ ਹੈ ਕਿ ਜੇਕਰ ਉਹ ਜਲਦ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਵੱਡਾ ਐਕਸ਼ਨ ਪਲਾਨ ਮਿੱਥ ਕੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ, ਜਿਸ ਦੀ ਜ਼ਿੰਮੇਵਾਰ ਸਿਰਫ ਸਰਕਾਰ ਹੋਵੇਗੀ। ਇਸ ਦੌਰਾਨ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਸੀਚੇਵਾਲ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਮਿਲ ਕੇ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਉਹਨਾਂ ਦੀਆਂ ਮੰਗਾਂ ਦੇ ਵੱਲ ਖਾਸ ਤੌਰ ਤੇ ਧਿਆਨ ਦਿੱਤਾ ਜਾਵੇਗਾ। ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਸਰਕਾਰ ਅੱਗੇ ਰੱਖਣਗੇ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਜਲਦੀ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰ ਦੇ ਵੱਲੋਂ ਮਨਜ਼ੂਰ ਕਰ ਲਿਆ ਜਾਵੇਗਾ।
ਜੋ ਪੰਜ ਮਹੀਨੇ ਤੋਂ ਅਸੀਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋਏ ਆ, ਮੋਰਚਾ ਚਲਾ ਰਹੇ ਆ ਆਪਣੀਆਂ ਮੰਗਾਂ ਲਈ, ਬਾਰਾਂ ਮੰਗਾਂ ਲਈ, ਜਿਹ 'ਚ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੀ ਗੱਲ ਆ, ਕਿਸਾਨਾਂ ਦੇ ਕਰਜ਼ੇ ਦੀ ਗੱਲ ਆ ਤੇ ਨਾਲ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਲਾਗੂ ਹੋਣ ਦੀ ਗੱਲ, ਨਾਲ ਇਸ ਤਰ੍ਹਾਂ ਬਾਰਾਂ ਮੰਗਾਂ ਵਾ। ਉਹਨਾਂ ਮੰਗਾਂ ਸੰਬੰਧੀ ਅੱਜ ਇੱਥੇ ਸੀਚੇਵਾਲ ਸਾਹਿਬ ਨੂੰ, ਜੋ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਉਹਨਾਂ ਨੂੰ ਕਿਹਾ ਗਿਆ ਵਾ ਕਿ ਆਪਣੇ ਇੰਡੀਆ ਬਲਾਕ ਦੇ ਵਿੱਚ ਜਾ ਕੇ ਗੱਲ ਕਰੋ ਤੇ ਜਿਹੜਾ ਬਾਈ ਜੁਲਾਈ ਨੂੰ ਮੌਨਸੂਨ ਸੈਸ਼ਨ ਪਾਰਲੀਮੈਂਟ 'ਚ ਸ਼ੁਰੂ ਹੋ ਰਿਹਾ ਵਾ, ਉਹਦੇ ਵਿੱਚ ਪ੍ਰਾਈਵੇਟ ਬਿੱਲ ਇਹਨਾਂ ਬਾਰਾਂ ਮੰਗਾਂ ਸੰਬੰਧੀ, ਕਿਸਾਨਾਂ ਦੀਆਂ ਮੰਗਾਂ ਸੰਬੰਧੀ ਸਾਰੀ ਵਿਰੋਧ ਧਿਰ ਤੇ ਨਾਲ ਜਿਹੜੇ ਭਾਜਪਾ ਤੋਂ ਬਗੈਰ ਐਨਡੀ ਐਨਡੀਏ ਦੇ ਵਿੱਚ ਦੂਜੇ ਸੰਸਦ ਆ, ਉਹ ਸਾਰੇ ਲੈ ਕੇ ਆਉਣ। ਜੇਕਰ ਤੁਸੀਂ ਸਾਡੀ ਗੱਲ ਨਾ ਕੀਤੀ ਤੇ ਅਸੀਂ ਜੋ ਭਾਜਪਾ ਪ੍ਰਤੀ ਸਾਡੀ ਨੀਤੀ ਆ, ਭਾਜਪਾ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਤਾਂ ਅਸੀਂ ਗਾਂਹ ਜਾ ਕੇ ਦੋਨੋਂ ਫੋਰਮ ਇਹ ਫੈਸਲਾ ਵੀ ਕਰ ਸਕਦੇ ਆ ਵੀ ਤੁਹਾਨੂੰ ਵੀ ਵਿਰੋਧੀ ਪਾਰਟੀਆਂ ਦੇ ਜਿਹੜੇ ਸੰਸਦ ਮੈਂਬਰ ਆ ਜਾਂ ਐਮਐਲਏ ਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਦੇ ਬਾਰੇ ਫੈਸਲਾ ਹੋ ਸਕਦਾ। ਇਹ ਸੋਚ ਲੈਣ ਵੀ ਕਿਸਾਨਾਂ ਦੀ ਗੱਲ ਕਰਨੀ ਆ ਜਾਂ ਨਹੀਂ ਕਰਨੀ। ਉਸ ਤਰੀਕੇ ਨਾਲ ਸਾਨੂੰ ਪਤਾ ਸਾਰਾ, ਜਿਸ ਤਰ੍ਹਾਂ ਮੋਦੀ ਕਾਰਪੋਰੇਟ ਦਾ ਸਾਰਾ ਕਰਿੰਦਾ ਵਾ, ਉਹਨਾਂ ਵਾਸਤੇ ਨੀਤੀਆਂ ਬਣਾ ਰਿਹਾ, ਉਸ ਤਰ੍ਹਾਂ ਹੀ ਸਾਰੀ ਵਿਰੋਧੀ ਧਿਰ ਆ, ਇਹਨਾਂ 'ਚ ਕੋਈ ਅੰਤਰ ਨਹੀਂ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਵਿਰੋਧੀ ਧਿਰ ਨੂੰ ਮੰਗ ਪੱਤਰ ਦੇ ਕੇ ਵੇਖੀਏ ਵੀ ਸਾਡੀ ਗੱਲ ਕਰਦੇ ਆ ਕਿ ਜਾਂ ਨਹੀਂ ਕਰਦੇ। ਇਸ ਕਰਕੇ ਤੇਰਾਂ ਸੀਚੇਵਾਲ ਸਾਹਿਬ ਨੂੰ ਦਿੱਤਾ ਵਾ, ਤੇਰਾਂ ਜਿਹੜੇ ਪਾਰਲੀਮੈਂਟ ਦੇ ਮੈਂਬਰ ਆ ਪੰਜਾਬ ਦੇ, ਉਹਨਾਂ ਨੂੰ ਦਿੱਤਾ ਗਿਆ ਵਾ ਤੇ ਦੇਸ਼ ਦੇ ਬਾਰਾਂ ਸੂਬਿਆਂ 'ਚ ਮੰਗ ਪੱਤਰ ਅੱਜ ਦੋਨੋਂ ਫੋਰਮਾਂ ਵੱਲੋਂ ਕਿਸਾਨਾਂ ਮਜ਼ਦੂਰਾਂ ਵੱਲੋਂ ਦਿੱਤੇ ਗਏ। ਗਿਆਰਾਂ ਕਿਸਾਨ ਮਜ਼ਦੂਰ ਇੱਥੇ ਵੀ ਇਕੱਠੇ ਹੋਏ ਆ, ਬਾਕੀ ਥਾਵਾਂ ਤੇ ਇਕੱਠੇ ਹੋਏ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਮੋਰਚਾ ਹੋਰ ਤੇਜ਼ ਕਰਾਂਗੇ। ਪੰਜ ਸਾਲ ਲਗਾਤਾਰ ਮੋਰਚਾ ਚਲਾਉਣ ਦੀ ਸਾਡੀ ਅਸੀਂ।
ਪੂਰੇ ਦੇਸ਼ ਦੇ ਵਿੱਚ ਬਾਰਾਂ ਸੂਬਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਆ। ਉਸੇ ਕੜੀ ਦੇ ਵਿੱਚ ਰਾਜ ਸਭਾ ਮੈਂਬਰ ਉਹ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਇਹਨੂੰ ਮੰਗ ਪੱਤਰ ਦਿੱਤਾ ਕਿ ਪਾਰਲੀਮੈਂਟ ਦੇ ਵਿੱਚ ਕਿਸਾਨ ਮਜ਼ਦੂਰ ਦੀਆਂ ਮੰਗਾਂ ਜਿਹੜੀਆਂ ਉਹ ਵੱਡੀ ਪੱਧਰ ਤੇ ਉਠਾਈਆਂ ਜਾਣ। ਜੇ ਇਹ ਨਿਸ਼ਚਾ ਕੀਤਾ ਕਿ ਜੇ ਕਿਸਾਨ ਮਜ਼ਦੂਰ ਦੀਆਂ ਮੰਗਾਂ ਪੂਰੇ ਜ਼ੋਰ ਸ਼ੋਰ ਨਾਲ ਇਹ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਉਂਦੇ, ਰਾਜ ਸਭਾ ਦੇ ਵਿੱਚ ਨਹੀਂ ਉਠਾਉਂਦੇ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਹਿਸਾਬ ਕਿਤਾਬ ਵੱਡੀ ਪੱਧਰ ਤੇ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰੋਸਾ ਵੇਖੋ, ਉਹਨਾਂ ਨੇ ਆਖਿਆ ਕਿ ਤੁਹਾਡਾ ਮੰਗ ਪੱਤਰ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਅਸੀਂ ਬਾਕੀ ਭਾਈਵਾਲ ਪਾਰਟੀਆਂ ਦੇ ਨਾਲ ਲੈ ਕੇ ਉਹਨਾਂ ਨਾਲ ਵਿਚਾਰ ਕਰਕੇ ਤੇ ਤੁਹਾਡਾ ਮੰਗ ਪੱਤਰ ਦੇ ਉੱਤੇ ਪੂਰੀ ਵਿਚਾਰ ਕਰਾਂਗੇ ਤੇ ਕਿਸਾਨ ਮਜ਼ਦੂਰ ਦੀਆਂ ਜਿਹੜੀਆਂ ਮੰਗਾਂ ਉਹ ਪਾਰਲੀਮੈਂਟ ਦੇ ਵਿੱਚ ਵੱਡੇ ਪੱਧਰ ਤੇ।
ਕੀ ਕਹਿਣਾ ਤੁਹਾਡਾ?
ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਐਮਐਸਪੀ ਜਿਹੜੀ ਹੈਗੀ ਆ ਲਾਗੂ ਕੀਤੀ ਜਾਵੇ। ਬਾਕੀ ਇਹਨਾਂ ਦੇ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਦੇ ਮੰਗਾਂ ਮੰਨੀਆਂ ਸੀ, ਕੁਛ ਜਿਹੜੇ ਕਿਸਾਨ ਆ ਉਹ ਸੰਘਰਸ਼ ਕਰਦੇ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ, ਕੁਛ ਜਿਹੜੇ ਹੈਗੇ ਆ ਇਹਨਾਂ ਦੇ ਵੱਖ-ਵੱਖ ਹੋਰ ਵੀ ਜਿਹੜੀਆਂ ਹੈਗੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਉਠਾਈਆਂ, ਤੇ ਕੋਸ਼ਿਸ਼ ਅਸੀਂ ਕਰਾਂਗੇ ਕਿ ਜਿਹੜੇ ਇਹਦੇ ਵਿੱਚੋਂ ਕਾਮਨ ਅਸੀਂ, ਕਿਉਂਕਿ ਜਿੰਨਾ ਕਿ ਸਾਨੂੰ ਸੈਸ਼ਨ ਦੇ ਵਿੱਚ ਜ਼ੀਰੋ ਆਵਰ ਲੱਗਦਾ, ਉਹਦੇ ਵਿੱਚ ਅਸੀਂ ਇਹ ਜਿਹੜਾ ਹੈ ਹੜ੍ਹਾਂ ਦਾ ਦੀ ਸਮੱਸਿਆ ਜਾਂ ਜਿਹੜੀ ਹੈਗੀ ਆ ਇਹ ਐਮਐਸਪੀ ਦਾ ਮੁੱਦਾ, ਇਹਦੇ ਉੱਤੇ ਅਸੀਂ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ, ਕੋਸ਼ਿਸ਼ ਕਰਾਂਗੇ ਇਹ ਦੋ ਤਿੰਨ ਸੈਸ਼ਨਾਂ ਦੇ ਵਿੱਚ।
ਹੁਣ ਤੁਹਾਨੂੰ ਮਿਲੇ ਨੇ ਕਿਸਾਨ, ਵਿਸ਼ਵਾਸਨ ਦਵਾ ਦਿੱਤਾ ਗਿਆ ਤੁਹਾਡੇ ਵੱਲੋਂ?
ਨਹੀਂ, ਅਸੀਂ ਤਾਂ ਜਿਹੜਾ ਹੈਗਾ ਆਪਣਾ ਜਿਹੜੀ ਗੱਲ ਪਹਿਲਾਂ ਹੀ ਕਿਸਾਨਾਂ ਦੇ ਕੰਮ ਕਰਦੇ ਹਾਂ। ਪਿਛਲੇ ਸਾਲ ਵੀ ਹੜ੍ਹਾਂ ਦੇ ਵਿੱਚ ਚਾਰ ਮਹੀਨੇ ਬੰਨਾਂ ਤੇ ਰਹੇ।
ਹੂੰ ਹੂੰ
ਉੱਨੀ ਸੌ ਇਕਾਨਵੇਂ ਤੋਂ ਲੈ ਕੇ ਅਸੀਂ ਰਸਤੇ ਬਣਾਏ, ਉਹ ਸਾਰਾ ਕਿਸਾਨਾਂ ਦੇ ਵਾਸਤੇ ਹੀ ਆ। ਫਿਰ ਪਿੰਡਾਂ ਵਿੱਚ ਸੀਵਰੇਜ ਸਿਸਟਮ ਜਿੰਨੇ ਵੀ ਆ, ਸਾਰਾ ਵੇਈਂ ਦੀ ਸੇਵਾ, ਸਾਰਾ ਪਾਣੀ ਉੱਪਰ ਆ ਗਿਆ, ਕਿਸਾਨੀ ਨੂੰ ਫਾਇਦਾ ਹੋਇਆ।
ਹੂੰ
ਸੋ ਇਹ ਜਿੰਨੇ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੜ੍ਹਾਂ ਦੇ ਨਾਲ ਵੀ ਕਿਸਾਨ ਉੱਤੇ ਮਜ਼ਦੂਰ ਹੁੰਦਾ, ਜੇ ਸੋਕਾ ਪੈ ਜਾਵੇ ਫਿਰ ਵੀ ਕਿਸਾਨ ਤੇ ਮਜ਼ਦੂਰ ਹੀ ਪ੍ਰਭਾਵਿਤ ਹੁੰਦਾ।
ਹੂੰ
ਸੋ ਇਹ ਮੁੱਦੇ ਜਿਹੜੇ ਅੱਗੇ ਵੀ ਚੱਕੇ, ਹੁਣ ਵੀ ਅਸੀਂ ਚੱਕਾਂਗੇ, ਸਾਡੀ ਜ਼ਿੰਮੇਵਾਰੀ ਬਣਦੀ।
ਸਹਿਮਤ ਦਿਖਾਈ ਦੇ ਰਹੇ ਨੇ ਤੁਹਾਡੇ ਨਾਲ ਕਿਸਾਨ ਇਸ ਸਹਿਮਤ ਦਿਖਾਈ ਦੇ ਰਹੇ ਨੇ ਕਿਸਾਨ?
ਹਾਂ, ਨਹੀਂ, ਉਹ ਨਾ ਕਿ ਅਸੀਂ ਉਹਨਾਂ ਨੇ ਆਪਣੀ ਜਿਹੜੀ ਗੱਲ ਕਹਿਣੀ।